ਸਾਰਿਆਂ ਨੂੰ First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਫੇਰ ਜਿੰਨੇ ਵੀ ਸੂਟ ਲੈ ਕੇ ਆਏ ਆ, ਸਾਰੇ ਡਿਸਕਾਊਂਟ ਦੇ। ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਡਿਸਕਾਊਂਟ ਦਾ ਮੌਸਮ ਚੱਲ ਰਿਹਾ, ਸੋ ਵੀਡੀਓ ਤੇ ਵੀਡੀਓ ਆ ਜਿਹੜੀ ਉਹ ਡਿਸਕਾਊਂਟ ਦੇ ਸੂਟਾਂ ਦੀ ਆ ਰਹੀ ਹੈ ਤੇ ਨਾਲ ਆਪਾਂ ਤੁਹਾਨੂੰ ਸਟਿਚਿੰਗ ਵੀ ਪ੍ਰੋਵਾਈਡ ਕਰਵਾਉਂਦੇ ਹਾਂ ਔਰ ਦੁਪੱਟੇ ਵੀ ਤੁਹਾਡੀ ਮਨਪਸੰਦ ਦੇ ਪ੍ਰੋਵਾਈਡ ਕਰਵਾਉਂਦੇ ਹਾਂ। ਠੀਕ ਹੈ ਜੀ, ਲਓ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਪਹਿਲਾ ਸੂਟ ਲਓ ਜੀ, ਇਹ ਵਾਲਾ ਸੂਟ ਹੈਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਕਾਟਨ ਦੇ ਵਿੱਚ ਸੂਟ ਆਊਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ ਔਰ ਸ਼ੰਕਰ ਬ੍ਰਾਂਡ ਦਾ ਸੂਟ ਹੈ, ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਸ਼ੰਕਰ ਬ੍ਰਾਂਡ ਦੀ। ਠੀਕ ਹੈ ਜੀ, 5 ਮੀਟਰ ਦਾ ਸੂਟ ਹੋਊਗਾ ਤੇ ਇਹ ਪਹਿਲਾਂ 600 ਦੇ ਦਿੱਤੇ ਸੀ, ਅੱਜ 500 ਦਾ ਮਿਲ ਰਿਹਾ ਸੂਟ। ਲਓ ਜੀ, ਅਗਲਾ ਸੂਟ, ਇਹ ਵੀ ਬਹੁਤ ਸੋਹਣਾ ਏਕੇ ਟੈਕਸ ਦਾ ਸੂਟ ਹੈ, ਕਾਫੀ ਵਧੀਆ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ। ਸਿਲਵਰ ਗ੍ਰੇ ਜਿਹਾ ਕਲਰ ਹੈਗਾ ਔਰ ਬੜੇ ਸੋਹਣੇ ਜਿਹੇ ਬਿਖਰਵੇਂ ਜਿਹੇ ਵਿੱਚ ਪ੍ਰਿੰਟ ਹੈ। ਬਹੁਤ ਪਿਆਰਾ ਸੂਟ ਹੈ ਔਰ ਇਹਦੀ ਵੀ ਪ੍ਰਾਈਸ ਰਹੂਗੀ 500 ਰੁਪਏ। ਬਹੁਤ ਸੋਹਣਾ ਸੂਟ ਹੈ 500 ਦੇ ਵਿੱਚ। ਨੈਕਸਟ ਦੇਖੋ, ਲਿਨਨ ਕਾਟਨ ਦੇ ਵਿੱਚ ਆਲ ਓਵਰ ਦੇ ਵਿੱਚ ਸੂਟ ਹੈ ਜੀ, ਨਿੱਕੀ ਬੂਟੀ ਦਾ ਸੂਟ। ਤੇ ਜਦੋਂ ਇਹਦੀ ਸਟਿਚਿੰਗ ਹੋਣੀ ਹੈ ਨਾ ਜੀ, ਬਹਿ ਜਾ ਬਹਿ ਜਾ ਹੋ ਜੂਗੀ, ਕਿਉਂਕਿ ਇਹਦੇ ਤੇ ਜਿਹੜੀ ਆਹ ਵਾਲੀ ਚੀਜ਼ ਹੈ ਨਾ, ਬਰੀਕ ਬੂਟੀ ਮਹਿਰੂਨ ਕਲਰ ਦੀ, ਇਹਦੇ ਨਾਲ ਡਿਜ਼ਾਈਨਿੰਗ ਬਹੁਤ ਪਿਆਰੀ ਹੋਣੀ ਹੈ ਲੇਸਾਂ ਵਗੈਰਾ ਲਾ ਕੇ। ਸਾਡੇ ਇੱਕ ਭੈਣ ਦਾ ਸੂਟ ਹੈ ਜਿਹੜਾ ਕਿਸੇ ਬਾਹਰਲੀ ਭੈਣ ਦਾ ਉਹ ਬਣਨ ਗਿਆ ਹੋਇਆ ਔਰ ਬਹੁਤ ਪਿਆਰਾ ਬਣ ਕੇ ਰੈਡੀ ਹੁੰਦਾ ਇਹ ਵਾਲਾ ਸੂਟ। ਤੇ ਇਹ ਵਾਲਾ ਸੂਟ ਹੈ ਜਿਹੜਾ ਇਹ ਤੁਹਾਨੂੰ ਮਿਲੂਗਾ ਜੀ 700 ਦੇ ਵਿੱਚ, 700 ਰੁਪਏ ਦੇ ਵਿੱਚ ਮਿਲੂਗਾ ਇਹ। ਇੱਧਰ ਹੀ ਸਿੱਟਦਾ। ਲਓ ਜੀ, ਇਹ ਵਾਲਾ ਦੇਖੋ, ਕਾਫੀ ਵਧੀਆ ਸੂਟ ਹੈ, ਕਾਫੀ ਵਧੀਆ, ਥੋੜਾ ਨਹੀਂ, ਬਹੁਤ ਸੋਹਣਾ ਲੱਗਦਾ ਇਹ ਸੂਟ। ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ, ਲਾਈਟ weight ਜਿਹਾ ਸੂਟ ਹੈਗਾ, ਲਿਨਨ ਕਾਟਨ ਦੀ, ਨਾਲ ਇਹਦੀ ਆਹ ਵਾਲੀ ਸਲਵਾਰ ਲੱਗੀ ਹੋਈ ਹੈ। ਲਓ ਦੇਖੋ ਕਿੰਨਾ ਸੋਹਣਾ ਲੱਗਦਾ ਇਹ ਸੂਟ ਬਣ ਕੇ ਮੈਚਿੰਗ ਦੇ ਵਿੱਚ, ਬਹੁਤ ਪਿਆਰਾ ਲੱਗਣਾ। ਤੇ ਇਹ ਵੀ ਅੱਜ ਤੁਹਾਨੂੰ ਮਿਲ ਰਿਹਾ ਜੀ ਸਿਰਫ 650 ਦੇ ਵਿੱਚ। ਇਹ ਪਹਿਲਾਂ ਸੂਟ ਆਪਾਂ 750 ਦੇ ਦਿੱਤੇ, 100 ਰੁਪਏ ਦਾ ਇਹਨਾਂ ਤੇ ਡਿਸਕਾਊਂਟ ਹੈ। ਅੱਗੇ ਤੁਹਾਨੂੰ ਮਿਲੂਗਾ ਜੀ ਇਹ ਕਟਵਰਕ ਦਾ ਸੂਟ, ਪਿਸਤਾ ਕਲਰ ਦੀ ਲਿਨਨ ਕਾਟਨ ਦੀ ਇਹਦੇ ਨਾਲ ਸਲਵਾਰ ਲੱਗੀ ਹੋਈ ਹੈ। ਇਹ ਵਾਲੀ ਸਲਵਾਰ ਹੈ ਇਹਦੇ ਨਾਲ ਔਰ ਇਹ ਹੈਗੀ ਹੈ ਜੀ ਸ਼ਰਟ ਇਹਦੀ। ਇਹ ਕਟ ਵਰਕ ਹੋਇਆ ਹੋਇਆ ਇਹਦੇ ਤੇ ਇਹ ਵਾਲਾ।
ਠੀਕ ਹੈ, ਬਲੂ ਕਲਰ ਦੀ ਸ਼ਰਟ ਹੈਗੀ ਆ ਔਰ ਮੋਟੀ ਕਾਟਨ ਹੈਗੀ ਆ, ਐਨੀ ਮਰੀ ਕਾਟਨ ਨਹੀਂ ਹੈ, ਮੋਟੀ ਕਾਟਨ ਹੈਗੀ ਆ ਤੇ ਇਹ ਲਿਲਨ ਕਾਟਨ ਹੈ। ਸੂਟ ਇਹ ਤੁਹਾਨੂੰ ਮਿਲ ਜੂਗਾ ਜੀ ਸਿਰਫ ਤੇ ਸਿਰਫ 800 ਰੁਪਏ ਦੇ ਵਿੱਚ। 800 ਦੇ ਵਿੱਚ ਕੱਟ ਵਰਕ ਸਮੇਤ ਆਊਗਾ ਸੂਟ। ਮੈਂ ਤੁਹਾਨੂੰ ਇਹਦਾ ਘੇਰਾ ਨਾਪ ਦਿਆਂ ਪਹਿਲਾਂ ਘੇਰੇ ਦਾ, ਫਿਰ ਤੁਹਾਨੂੰ ਸਮਝ ਨਹੀਂ ਆਉਣੀ ਹੈਗੀ ਕਿ ਘੇਰਾ ਕਿੰਨਾ ਹੈ। ਘੇਰਾ ਮੇਰਾ ਖਿਆਲ ਹੈ ਕਾਫੀ ਜ਼ਿਆਦਾ ਲੱਗਦਾ ਮੈਨੂੰ, 25-26 ਤਾਂ ਆਰਾਮ ਨਾਲ ਹੀ ਹੋਊਗਾ ਇਹ।
ਬਹੁਤ।
26 ਘੇਰਾ ਜੀ ਇਹ, ਤੇ ਬਾਜੂ ਤੇ ਵੀ ਸੇਮ ਹੀ ਕੱਟ ਵਰਕ ਮਿਲੂਗਾ ਤੁਹਾਨੂੰ। ਇਹ ਮੇਰਾ ਖਿਆਲ ਹੈ ਹੋਊਗਾ ਕੱਪੜਾ, ਨਾਪ ਕੇ ਦੱਸ ਦਿੰਨੀ ਆ।
ਵੱਡਾ ਵਰ ਨਹੀਂ, ਵੱਡਾ ਵਰ।
ਇਹ ਵੱਡੇ ਵਰ ਦਾ ਸੂਟ ਹੈ, ਮੇਰਾ ਖਿਆਲ ਹੈ 1.5 ਮੀਟਰ ਹੋਊਗਾ। ਵੱਡੇ ਵਰ ਦਾ ਸੂਟ ਹੈ, ਸ਼ਰਟ ਆਰਾਮ ਨਾਲ ਬਣਦੀ ਹੈ ਇਹਦੀ ਵੱਡੇ ਵਰ ਦੀ। ਤੇ ਲਓ ਜੀ, 800 ਦੇ ਵਿੱਚ ਆ ਜਾਊਗਾ ਜੀ ਇਹ ਤੁਹਾਨੂੰ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਦੇਖੋ, ਇਹ ਹੈਗਾ ਮਿੱਠਾ ਪੀਲਾ ਜਿਹਾ ਕਲਰ ਹੈਗਾ ਤੇ ਬਰੀਕ ਬੂਟੀ ਦਾ ਸੂਟ ਹੈ, ਬਹੁਤ ਬਰੀਕ ਬਰੀਕ ਜਿਹਾ। ਦੇਖੋ ਤੁਸੀਂ, ਬਹੁਤ ਬਰੀਕ ਬਰੀਕ ਬੂਟੀ ਦਿਖ ਰਹੀ ਹੈ ਤੁਹਾਨੂੰ ਤੇ ਇਹ 'ਚ ਕਲਰ ਕੁਝ ਹੋਰ ਆ ਰਿਹਾ, ਪਰ ਇਹ ਥੋੜਾ ਜਿਹਾ ਪੀਲੇ ਜਿਹੇ ਰੰਗ 'ਚ ਹੈਗਾ, ਇਹ ਯੈਲੋ ਕਲਰ ਦੇ ਵਿੱਚ ਹੈ।
ਦੂਰੋਂ ਆ ਜੂਗਾ, ਦੂਰੋਂ ਆ ਜੂਗਾ।
ਤੇ ਹਾਂ, ਘੇਰਾ ਇਹਦਾ ਵੀ ਮੇਰਾ ਖਿਆਲ ਹੋਊਗਾ 25 25 ਕੁ ਘੇਰਾ ਤਾਂ ਇਹਦਾ ਵੀ ਹੈਗਾ।
ਉਹਨਾਂ ਕੀ ਹੈਗਾ ਲੱਗਦਾ। ਹਾਂ।
ਠੀਕ ਹੈ ਜੀ, ਲਓ ਕਾਫੀ ਸੋਹਣਾ ਲੱਗਦਾ ਸੂਟ ਇਹ। ਤੇ ਇਹਦੇ ਨਾਲ ਇਹ ਵਾਲੀ ਤੁਹਾਨੂੰ ਸਲਵਾਰ ਮਿਲੂਗੀ ਬਲੂ ਕਲਰ ਦੀ ਤੇ ਬਿਨਾਂ ਲਾਈਨਿੰਗ ਤੋਂ ਬਣੂਗਾ ਸੂਟ 800 'ਚ। ਨੈਕਸਟ ਦੇਖੋ, ਰਾਮਟੈਕਸ ਦਾ ਸੂਟ ਆ। ਅੱਜ ਕੱਲ੍ਹ ਵਾਲੀ ਵੀਡੀਓ 'ਚ ਭੈਣਾਂ ਨੂੰ ਨਾ ਦੋ ਹੀ ਰਾਮਟੈਕਸ ਦੇ ਸੂਟ ਸੀ, ਕਾਫੀ ਡਿਮਾਂਡ ਦੇ ਵਿੱਚ ਰਹੇ ਨੇ ਸੂਟ। ਤੇ ਇਹ ਵੀ ਬਹੁਤ ਸੋਹਣਾ ਸੂਟ ਹੈ, ਮਸਟਰਡ ਮਹਿੰਦੀ ਜਿਹਾ ਸੂਟ ਹੈ ਔਰ ਸਾਰਾ ਆਲ ਓਵਰ ਦੇ ਵਿੱਚ ਸੂਟ ਆ। ਆਲ ਓਵਰ ਦੇ ਵਿੱਚ ਭੈਣਾਂ ਕਈ ਲੱਭਦੀਆਂ ਨੇ ਸੂਟ। ਠੀਕ ਹੈ ਜੀ, ਤੇ ਰਾਮਟੈਕਸ ਦਾ ਸੂਟ ਆ। ਆਹ ਦੇਖ ਲਓ, 800 ਦੇ ਵਿੱਚ ਦਿੱਤਾ ਸੀ ਪਹਿਲਾਂ, ਅੱਜ ਤੁਹਾਨੂੰ ਇਹ 100 ਰੁਪਏ ਦੇ ਡਿਸਕਾਊਂਟ ਤੇ 700 ਦਾ ਸੂਟ ਮਿਲ ਰਿਹਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਨੈਕਸਟ ਦੇਖੋ, ਇੰਨਾ ਸੋਹਣਾ ਕਲਰ ਆਇਆ, ਬਸ ਪੁੱਛੋ ਹੀ ਨਾ। ਇਹ ਹੈਗਾ ਸੀ ਗ੍ਰੀਨ ਜਿਹਾ ਕਲਰ ਹੈ ਤੇ ਇਹ ਹੈਗਾ ਇਹਦਾ ਸ਼ਰਟ। ਲਓ ਜੀ, ਬੜਾ ਪਿਆਰਾ ਜਿਹਾ ਸੂਟ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਬਣੂਗਾ ਇਹ ਵੀ ਸੂਟ। ਇਹ ਸੂਟ ਅੱਜ ਤੁਹਾਨੂੰ ਮਿਲ ਰਿਹਾ ਜੀ 700 ਦੇ ਵਿੱਚ। ਅਗਲਾ ਹੈ ਇਹ ਵਾਲਾ ਸੂਟ, ਇਹ ਤੁਸੀਂ ਕਾਫੀ ਵਾਰੀ ਦੇਖ ਚੁੱਕੇ ਹੋ। ਇੱਕ ਅੱਧਾ ਪੀਸ ਜਦੋਂ ਸਾਡੇ ਕੋਲੇ ਰਹਿ ਜਾਂਦਾ, ਸਾਨੂੰ ਫਿਰ ਕਈ ਵਾਰੀ ਉਹੀ ਅੱਖਾਂ ਦੇ ਮੂਹਰੇ ਆਈ ਜਾਂਦਾ। ਲਓ, 2.5-2.5 ਮੀਟਰ ਦਾ ਪੀਸ ਰਹੂਗਾ, ਰਾਮਟੈਕਸ ਦਾ ਸੂਟ ਹੈ। 750 ਦੇ ਵਿੱਚ ਦਿੱਤਾ ਸੀ, ਜਿੰਨਾ ਭੈਣਾਂ ਕੋਲ ਗਿਆ ਉਹਨਾਂ ਨੂੰ ਪਤਾ ਹੈ। ਅੱਜ ਇਹ 650 ਦੇ ਵਿੱਚ ਮਿਲ ਰਿਹਾ ਤੁਹਾਨੂੰ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ ਜੀ। ਹੁਣ ਤਾਂ ਬਸ ਮੇਲਾ ਹੀ ਲੁੱਟਣ ਵਾਲਾ ਕੰਮ ਹੋਇਆ ਹੋਇਆ।
ਲੁੱਟ।
ਤੇ ਲਓ, ਇਹਦੇ ਨਾਲ ਦਾ ਇੱਕ ਗ੍ਰੇ ਕਲਰ ਦੇ ਵਿੱਚ ਦਿਖਾਇਆ ਸੀ ਮੈਂ ਤੁਹਾਨੂੰ। ਇਹ ਹੈਗਾ ਥੋੜਾ ਜਿਹਾ, ਕਿਹੜਾ ਕਵਾਂਗੇ ਆਪਾਂ, ਸਕਿਨ ਜਿਹਾ ਕਲਰ ਹੈ, ਪਤਾ ਨਹੀਂ ਕਿਹੜਾ ਕਲਰ ਹੈ। ਦੇਖ ਲਓ ਜੀ, ਸਹੀ ਆ ਰਿਹਾ ਜੋ ਵੀ ਤੁਸੀਂ ਦੇਖ ਰਹੇ ਹੋ।
ਹਾਂ, ਸਹੀ ਹੈ।
ਆ ਲਓ, ਬਿਖਰਵਾਂ ਜਿਹਾ ਪ੍ਰਿੰਟ ਹੈ ਇਹਦਾ ਵੀ, ਬਹੁਤ ਸੋਹਣਾ ਲੱਗਦਾ ਸੂਟ। ਇਹ ਵੀ ਦੋ ਸੂਟ ਨੇ, ਉਹ ਤਿੰਨ ਸੂਟ ਨੇ ਗ੍ਰੇ ਵਾਲੇ, ਇਹ ਦੋ ਸੂਟ ਨੇ, ਥਾਨ ਹੈ ਇਹ। ਤੇ ਇਹ ਸੂਟ ਵੀ ਤੁਹਾਨੂੰ ਅੱਜ ਮਿਲ ਰਿਹਾ 500 ਦਾ, 600 ਦਾ ਪਹਿਲਾਂ ਦਿੱਤਾ ਸੀ, ਅੱਜ 500 ਦਾ ਮਿਲ ਰਿਹਾ।
ਲਓ, ਇਹ ਵਾਲਾ ਦੇਖੋ ਤੁਸੀਂ, ਇਹ ਬੀਬੀਆਂ ਦੇ ਪਾਉਣ ਵਾਲਾ ਸੂਟ ਹੈ। ਮੋਟੀ ਜੀ ਕਾਟਨ ਹੈਗੀ ਹੈ, ਟਰਾਂਸਪੇਰੈਂਸੀ ਨਹੀਂ ਹੈਗੀ, ਆਰਾਮ ਨਾਲ ਬੀਬੀਆਂ ਪਾ ਸਕਦੀਆਂ ਨੇ। ਤੇ ਥੋੜਾ ਜਿਹਾ ਨਾ ਚੱਕਣ ਦੇ ਵਿੱਚ ਥੋੜਾ ਜਿਹਾ ਹੈਵੀ ਹੈ ਬਸ। ਜਦੋਂ ਇਹ ਬਣ ਜੂਗਾ ਉਦੋਂ ਤਾਂ ਸ਼ਾਇਦ ਉਵੇਂ ਨਹੀਂ ਲੱਗੂਗਾ। ਇਹ ਇਦਾਂ ਜਦੋਂ ਆਪਾਂ ਇਕੱਠਾ ਚੱਕਦੇ ਹਾਂ ਤਾਂ ਥੋੜਾ ਜਿਹਾ ਮੈਨੂੰ ਹੈਵੀ ਲੱਗਦਾ ਚੱਕਣ ਦੇ ਵਿੱਚ।
ਕੱਪੜਾ ਤਾਂ ਨਹੀਂ ਜ਼ਿਆਦੇ?
ਠੀਕ ਹੈ, ਪਤਾ ਨਹੀਂ, ਹੋ ਸਕਦਾ ਕਿ ਦੋ ਸੂਟ ਨਾ ਹੋਣ, ਮੈਨੂੰ ਲੱਗਦਾ ਹੈ ਇਹ ਹੋ ਸਕਦਾ ਹੈ। ਦੇਖੋ।
ਕਿ ਪੰਜ?
ਨਹੀਂ, 4 ਮੀਟਰ ਹੈ।
ਚਾਰ?
4 ਮੀਟਰ ਹੈ ਜੀ, ਵੱਡੇ ਬਨੇ ਦਾ।
ਤੇ ਹਾਂ, ਵੱਡਾ ਪਨਾ ਹੈ।
ਵੱਡੇ ਬਨੇ ਦਾ 4 ਮੀਟਰ ਸੂਟ ਹੈ ਇਹ।
ਵਾਧੂ ਚਾਰ ਤਾਂ।
ਸੂਟ ਵੈਸੇ ਸੋਹਣਾ, ਵਿੱਚ ਨਾ ਜੇ ਚੈੱਕ ਜਿਹਾ ਬਣਿਆ ਹੋਇਆ ਹੈ, ਕਾਫੀ ਪਿਆਰਾ ਲੱਗਦਾ ਹੈ। ਚੱਕਣ 'ਚ ਪਰ ਥੋੜਾ ਜਿਹਾ ਹੈਵੀ ਹੈਗਾ। ਲਓ ਜੀ, ਲਓ ਜੀ, 650 ਚ ਮਿਲ ਜੂਗਾ ਇਹ ਸੂਟ। ਇਹ ਸੂਟ ਤੁਹਾਨੂੰ 500 ਚ ਮਿਲੂਗਾ। ਕੱਲ ਵਾਲੀ ਵੀਡੀਓ 'ਚ ਇਹ ਕਲਰ ਦਿਖਾਉਣ ਤੋਂ ਰਹਿ ਗਿਆ ਸੀਗਾ ਆਪਣਾ, ਬਲੈਕ ਕਲਰ। ਦੋ ਸੂਟ ਵੀ ਮਿਲ ਜਾਣਗੇ, ਦੋ ਸੂਟ ਹੈਗੇ ਆਪਣੇ ਕੋਲੇ। ਕਈ ਵਾਰੀ ਕਿਸੇ ਨੇ ਇੱਕੋ ਜਿਹੇ ਲੈਣੇ ਹੁੰਦੇ ਨੇ। ਠੀਕ ਹੈ ਜੀ। ਲਓ, ਬਹੁਤ ਸੋਹਣਾ ਸੂਟ ਹੈ, 500 ਦੇ ਵਿੱਚ ਮਿਲ ਜੂਗਾ।
ਆਹ ਰੰਗ ਸਹੀ ਆ ਇੱਥੇ।
ਸ਼ੰਕਰ ਬ੍ਰਾਂਡ ਦਾ ਸੂਟ ਹੈ ਮੇਰਾ ਖਿਆਲ ਹੈ ਸ਼ਾਇਦ ਇਹ, ਹਾਂ, ਸ਼ੰਕਰ ਬ੍ਰਾਂਡ ਦਾ। ਲਓ ਜੀ, ਅਗਲਾ ਦੇਖੋ, ਆਫ ਵਾਈਟ ਜੀ ਸਲਵਾਰ ਹੈਗੀ ਹੈ ਇਹਦੇ ਨਾਲ ਤੇ ਪਿਆਰਾ ਜਿਹਾ ਸ਼ਰਟ ਹੈ। ਆ ਲਓ, ਬਹੁਤ ਸੋਹਣਾ ਜਿਹਾ ਕੰਟਰਾਸਟ ਹੈ, ਬਹੁਤ ਸੋਹਣਾ ਲੱਗਦਾ, ਬਹੁਤ ਪਿਆਰਾ। ਪ੍ਰਿੰਟ ਵੀ ਬਹੁਤ ਅੱਛਾ ਹੈ, ਫੁੱਲਾਂ ਫਾਲਾਂ ਜਿਹਾ ਤੋਂ ਹਟ ਕੇ ਹੈਗਾ ਤੇ ਲਾਈਟ weight ਕੱਪੜਾ, ਬਿਲਕੁਲ ਲਾਈਟ weight, ਬਿਨਾਂ ਲਾਈਨਿੰਗ ਤੋਂ ਪਾਇਓ ਬਣਾ ਕੇ। ਠੀਕ ਹੈ, ਤੇ ਇਹ ਸੂਟ ਮਿਲ ਰਿਹਾ ਅੱਜ 650 ਚ, 100 ਰੁਪਏ ਦਾ ਡਿਸਕਾਊਂਟ। ਲਓ ਜੀ, ਇਹ ਵੀ ਬਿਲਕੁਲ ਕਾਟਨ ਦੇ ਵਿੱਚ ਸ਼ਰਟ ਹੈ। ਆ ਲਓ, ਹਲਕੀ ਪਈ ਹੈ ਜਮਾ ਵਧੀਆ। ਤੇ ਇਹ ਵੀ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸ਼ਰਟ ਹੈਗੀ ਹੈ ਜੀ, ਇਦਾਂ ਹੀ ਬਣਾ ਕੇ ਪਾ ਸਕਦੇ ਹੋ। ਤੇ ਲਿਲਨ ਕਾਟਨ ਦੇ ਵਿੱਚ ਤੁਹਾਨੂੰ ਇਹ ਸਲਵਾਰ ਮਿਲੂਗੀ।
ਇਹਦਾ ਰੰਗ ਵੀ ਸਹੀ ਹੈ ਲੱਗਦਾ।
ਹਾਂ, ਕਲਰ ਲਗਭਗ ਸਹੀ ਹੈ, ਬੜਾ ਸੋਹਣਾ ਜਿਹਾ ਕਲਰ ਹੈਗਾ। ਤੇ ਇਹ ਵੀ ਤੁਹਾਨੂੰ ਮਿਲੂਗਾ ਜੀ 650 ਦੇ ਵਿੱਚ। ਲਓ ਜੀ, ਇੱਕ ਸੂਟ ਦਿਖਾਉਂਗੀ ਤੁਹਾਨੂੰ ਮੈਂ ਨਾ ਦੁਪੱਟੇ ਨਾਲ। ਲਓ, ਪਿਆਰਾ ਜਿਹਾ ਸੂਟ ਹੈ। ਕਈ ਵਾਰੀ ਕਿਸੇ ਨੂੰ ਵਰਕ ਵਾਲੇ ਸੂਟ ਦੀ ਵੀ ਲੋੜ ਹੁੰਦੀ ਹੈ। ਲਓ ਜੀ, ਆਹ ਲਓ, ਕਾਟਨ ਦੇ ਵਿੱਚ ਸੂਟ ਹੈ, ਉੱਪਰ ਬਣੀ ਹੋਈ ਹੈ ਪੱਟੀ, ਘੇਰੇ ਤੇ ਵੱਡਾ ਸਾਰਾ ਇੱਕ ਵਰਕ ਦਾ ਫਲਾਵਰ ਹੈ। ਠੀਕ ਹੈ ਜੀ, ਸੋਹਣਾ ਜਿਹਾ ਕਲਰ ਹੈਗਾ, ਸੂਟ ਦਾ ਕਲਰ ਬਹੁਤ ਸੋਹਣਾ ਹੈ।
ਹੂੰ
ਤੇ ਲਾਈਨਿੰਗ ਤੋਂ ਬਿਨਾਂ ਵੀ ਪਾ ਸਕਦੇ ਹੋ ਤੁਸੀਂ ਇਹਨੂੰ, ਸੌਫਟ ਹੈਗਾ ਸੂਟ ਇਹ। ਘੇਰਾ ਇਹਦਾ ਕਾਫੀ ਹੈਗਾ, 25 ਘੇਰਾ, 25 ਘੇਰੇ ਦਾ ਸੂਟ ਹੈ ਜੀ ਇਹ।
ਹੂੰ।
ਤੇ ਹੁਣ ਅੱਗੇ ਵਰਕ ਦੇਖੋ ਤੁਸੀਂ, ਆਹ ਇਹਦੀ ਬਾਜੂ ਦਾ ਵਰਕ ਹੈ, ਸੋਹਣਾ ਸੋਹਣਾ ਵਰਕ ਹੈ ਬਾਜੂ ਤੇ ਵੀ, ਬਹੁਤ ਸੋਹਣਾ ਸੂਟ ਹੈ। ਠੀਕ ਹੈ, ਲੈਂਥ ਲੂੰਥ ਦਾ ਕੋਈ ਬਾਹਲਾ ਮੈਨੂੰ ਝਗੜਾ ਲੱਗ ਨਹੀਂ ਰਿਹਾ ਇਹਦੇ ਵਿੱਚ, ਤੇ ਈਜ਼ੀਲੀ ਤੁਹਾਡਾ ਸੂਟ ਬਣ ਜੂਗਾ ਇਹ। ਲਓ, ਦੁਪੱਟਾ ਦਿਖਾਉਣੀ ਹੈ, ਚਾਈਨਾ ਕੋਟੇ ਦਾ ਨਾਲ ਦੁਪੱਟਾ, ਸੋਹਣਾ ਹੈ ਦੁਪੱਟਾ ਵੀ, ਵਰਕ ਹੋਇਆ ਹੋਇਆ ਦੁਪੱਟੇ ਤੇ ਵੀ।
ਲਓ, ਬਹੁਤ ਸੋਹਣਾ ਸੂਟ ਹੈ, ਐ ਖੁੱਲਾ ਲੰਬਾ ਚੌੜਾ ਦੁਪੱਟਾ, ਕੰਨੀਆਂ ਦੇ ਉੱਪਰ ਵਰਕ ਆ ਤੇ ਵਿੱਚ ਇਹਦੇ ਬੂਟੀ ਮਿਲੂਗੀ ਤੁਹਾਨੂੰ। ਆਹ ਕਾਫੀ ਸੋਹਣੇ ਸੂਟ ਹੈ ਤੇ ਇਹ ਲੇਸ ਲੱਗੀ ਹੋਈ ਹੈ ਇਹਦੇ ਫੋਰ ਸਾਈਡ। ਠੀਕ ਹੈ ਜੀ, ਸੌਫਟ ਦੁਪੱਟਾ ਹੈ, ਸਿਰ ਤੇ ਟਿਕਣ ਵਾਲਾ ਦੁਪੱਟਾ ਹੈ ਤੇ ਪਹਿਲਾਂ 1850 ਦਾ ਦਿੱਤਾ ਸੀ, ਅੱਜ ਇਹ ਤੁਹਾਨੂੰ ਮਿਲ ਰਿਹਾ ਸਿਰਫ ਤੇ ਸਿਰਫ 1650 ਦੇ ਵਿੱਚ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।